ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਦੇ ਅੱਜ ਆਉਣਗੇ ਨਤੀਜੇ। ਕਮੇਟੀ ਦੀਆਂ 46 ਸੀਟਾਂ ਲਈ 26 ਫਰਵਰੀ ਨੂੰ ਹੋਈ ਸੀ VOTING। ਪੰਜ ਕੇਂਦਰਾਂ 'ਚ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ ਸ਼ੁਰੂ। ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ। ਖੰਨਾ 'ਚ ਡੇਰਾ ਪ੍ਰੇਮੀਆਂ ਦੀ ਪ੍ਰਸ਼ਾਸਨ ਨਾਲ ਮੰਗਲਵਾਰ ਨੂੰ ਹੋਈ ਬੈਠਕ ਵੀ ਰਹੀ ਬੇਨਤੀਜਾ। ਪ੍ਰਸ਼ਾਸਨ ਦੇ ਭਰੋਸੇ ਤੋਂ ਨਾਖੁਸ਼ ਡੇਰਾ ਪ੍ਰੇਮੀਆਂ ਦਾ ਲੁਧਿਆਣਾ ਮਲੇਰਕੋਟਲਾ ਰੋਡ ਤੇ ਜਾਮ ਹਾਲੇ ਵੀ ਜਾਰੀ। ਮੁਲਜ਼ਮਾਂ ਦੀ ਗ੍ਰਿਫਤਾਰੀ ਹੋਣ ਤੱਕ ਸੰਸਕਾਰ ਕਰਨ ਤੋਂ ਨਾ। ਸ਼ਨੀਵਾਰ ਸ਼ਾਮ ਨੂੰ ਦੋ ਹਮਲਾਵਰਾਂ ਨੇ ਨਾਮ ਚਰਚਾ ਘਰ ਦੀ ਕੰਟੀਨ ਚਲਾਉਣ ਵਾਲੇ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕੀਤਾ ਸੀ ਕਤਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਲਾਨ ਤੋਂ ਬਾਅਦ ਪਿੰਡ ਘੜੂਆਂ 'ਚ ਲੋਹੇ ਦੇ ਮਿਸਤਰੀਆਂ ਦਾ ਵਪਾਰ ਚਮਕਿਆ। ਐਸਜੀਪੀਸੀ ਮੁਤਾਬਕ ਸਾਰੇ ਗੁਰੂ ਘਰਾਂ 'ਚ ਲੋਹੇ ਦੇ ਬਰਤਨਾਂ ਤੇ ਪਕਾਇਆ ਅਤੇ ਵਰਤਾਇਆ ਜਾਵੇਗਾ ਲੰਗਰ। ਮੋਹਾਲੀ ਦੇ ਪਿੰਡ ਘੜੂਆਂ ਦੇ ਮਿਸਤਰੀਆਂ ਨੂੰ ਦਿੱਤਾ ਜਾਏਗਾ ਲੋਹੇ ਦੇ ਭਾਂਡਿਆਂ ਦਾ ਆਰਡਰ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਦਾ ਵਰਦਾਨ ਪ੍ਰਾਪਤ ਹੈ ਮਿਸਤਰੀਆਂ ਦਾ ਪਰਿਵਾਰ। ਆਲੂਆਂ ਦੀ ਫਸਲ ਪਿੱਛੇ ਇਸ ਵਾਰ ਕਿਸਾਨਾਂ ਦੇ ਕਰੀਬ 900 ਕਰੋੜ ਰੁਪਏ ਫਸੇ। ਸਾਲ 2017 'ਚ ਆਲੂ ਦੀ ਫਸਲ ਦੀ ਬੰਪਰ ਪੈਦਾਵਾਰ, ਪਰ ਪੈਦਾਵਾਰ ਦੇ ਮੁਕਾਬਲੇ ਵਿਕਰੀ ਬੇਹੱਦ ਘੱਟ।